ਆਹ ਦੇਖ ਓਏ, ਆਥੋਰਾਈਜ਼ਡ ਬਾਏ।
ਹਾਂ, ਮਾੜੇ ਬੰਦੇ ਥੋੜੇ ਕੋਲੇ ਥੋੜੋ ਲੈ ਕੇ ਆਇਆ।
ਹਾਂ,
ਚਲਾ।
ਇਹ ਪਹਿਲਾਂ ਤਾਂ ਇੱਧਰ ਝਾਕ, ਟੱਬਰ ਸਮੇਤ ਤੇਰੇ ਵੀਜ਼ੇ ਇੱਥੇ ਟੰਗਣੇ ਆ ਸਾਰੇ ਟੱਬਰ ਸਮੇਤ।
ਹਾਂ ਹਾਂ, ਆਈ ਤੇ ਵੀ ਚਲਾਉਣਗੇ ਐਲ ਈ ਡੀ ਤੇ ਕਿ ਨਹੀਂ ਚਲਾਉਣਗੇ?
ਇੱਥੇ ਇੱਥੇ ਲਾਉਣਗੇ ਆਪਣੀ ਫੋਟੋ। ਆਹ ਦੇਖ, ਇੱਥੇ ਵੀ ਭਰਿਆ ਪਿਆ, ਉਹ ਵਰਕਾ ਸਾਰਾ ਭਰਿਆ ਪਿਆ।
ਲਾਉਣਗੇ ਹੀ।
ਆ ਜਾ,
ਚਲਾਓ, ਆ ਜਾਓ ਇੱਧਰ ਫਿਰ,
ਇੱਥੇ ਵੜ ਗਏ ਕਿ ਇੱਧਰ ਗਾਂ ਗਾਂ? ਹਾਂ,
ਇੱਧਰ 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 ਬਾਈ ਸੁਖਚੈਨ ਕੋਲੇ ਚੱਲਦੇ ਆਂ।
ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਵਧੀਆ ਜੀ,
ਚੜ੍ਹਦੀ ਕਲਾ ਜੀ।
ਬਾਈ, ਸਤਿ ਸ੍ਰੀ ਅਕਾਲ।
ਵਧੀਆ ਜੀ, ਸਤਿ ਸ਼੍ਰੀ ਅਕਾਲ। ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਤੇ ਹੋਰ ਚੜ੍ਹਦੀ ਸਵਾ ਵਧਾਈਆਂ ਵੀਰੇ। ਤੇ ਗੱਲ ਬਣ ਗਈ ਆ ਵੀਰੇ, ਦੱਸੀ ਗੱਲ ਕਿਹੜੀ ਬਣੀ ਆ?
ਇਹ ਮੈਂ ਗੱਲ ਤੁਹਾਨੂੰ ਮੈਂ ਦਿਖਾਉਣਾ ਕੀ ਬਣ ਗਈ।
ਹਾਂ
ਇਹ ਆ ਹਰਭੇਜ ਦਾ ਪਾਸਪੋਰਟ
ਜੀ,
ਤੇ ਆ ਲਓ ਸੱਜਣੋ ਵਰਕ ਵੀਜ਼ਾ, ਤੇ ਬਾਕੀ ਦੇ ਵੀ ਦੋ ਆ, ਮਤਲਬ ਤਿੰਨ
ਵਰਕ ਵੀਜ਼ਾ ਜੀ।
ਇਹ ਫੈਮਿਲੀ।
ਜਾਣੇ ਆ।
ਹਾਂ
ਇੱਕ ਹਰਭੇਜ ਦੀ ਮਿਸਿਜ ਦਾ ਤੇ ਇੱਕ ਹਰਭੇਜ ਦੀ ਬੇਟੀ ਦਾ, ਮੇਰੀ ਬੇਟੀ ਦਾ। ਮੇਰੀ ਬੇਟੀ ਨੂੰ ਲੈ ਚਲੇ ਨਾਲ ਇਹ ਹੈਂ।
ਹੂੰ ਹਾਂ, ਸਹੀ ਆ।
ਹੂੰ ਤੇ
ਤੇ ਗੱਲ ਹੈਗੀ ਆ ਇਹ
ਹੂੰ ਆ ਜਾਓ, ਬੈਠੋ, ਆ ਜਾਓ, ਆ ਜਾਓ, ਆ
ਸਰਾ
ਹਾਂਜੀ ਹਾਂਜੀ, ਬੈਠੇ।
ਜਾ ਹਰਭੇਜ, ਇੱਧਰ ਹੀ ਆ ਜਾ ਸੋਹਣਿਆ, ਇੱਧਰ ਹੀ ਆ ਜਾ, ਇੱਧਰ ਹੀ ਆ ਜਾ ਸੋਹਣਿਆ, ਇੱਧਰ ਹੀ ਆ ਜਾ।
ਇੱਧਰ ਆ ਗਿਆ।
ਕੁਰਸੀ ਲੈ ਲਓ, ਇੱਥੇ ਆ ਜਾਓ, ਇੱਥੇ ਆ ਜਾ ਬੱਚਾ।
ਵਰਕ ਪਰਮਿਟ ਮਿਲ ਗਿਆ ਆਪਾਂ ਨੂੰ। ਹੈ ਕਿੱਥੇ ਆ ਅਸੀਂ? ਮੋਗੇ ਦੇ ਵਿੱਚ ਸ਼ੌਰਵੇ, ਸ਼ੌਰਵੇ।
ਸੌ ਰੁਪਏ ਵਾਲਾ ਦੇ, ਸੌ ਰੁਪਏ ਵਾਲਾ ਦੇ।
ਤੇ ਤੁਹਾਨੂੰ ਮੈਂ ਗੱਲ ਦੀ ਗੱਲ ਇਹ ਦੱਸਦਾ, ਬਾਈ ਅਮਨ ਤਾਂ ਬਾਹਰ ਆ, ਉੱਥੇ ਵੀ ਆ ਨਾ ਐਡਮਿੰਟਨ ਚ।
ਹਾਂਜੀ, ਐਡਮਿੰਟਨ 'ਚ ਵੀ ਹੈਗਾ।
ਤੇ ਬਾਈ ਐਡਮਿੰਟਨ ਚ ਗੱਲ ਹੋਈ ਸੀ ਆਪਣੀ, ਤੇ ਵੀਰੇ ਉਹਨਾਂ ਨੇ ਫਿਰ ਰੰਗ ਭਾਗ ਲਾਤੇ ਆ, ਕਿਉਂਕਿ ਆਪਣਾ ਸੁਪਨਾ ਸੀ ਦੁਨੀਆ ਘੁੰਮਣ ਦਾ। ਤੇ ਵੀਰਾ ਕਹਿੰਦਾ ਫਿਰ ਤੂੰ ਕੱਲਾ ਕਾਹਤੋਂ ਘੁੰਮਣਾ, ਪਰਿਵਾਰ ਸੀ ਸਮੇਤ ਚੱਲ।
ਹੂੰ
ਤੇ ਵੀਰੇ ਨੇ ਫਿਰ ਕਹਿੰਦਾ ਘੁੰਮਣ ਵਾਲਾ ਵੀ ਨਹੀਂ, ਵਰਕ ਪਰਮਿਟ।
ਹਾਂ,
ਆਈਂ ਗੱਲ ਹੋਈ ਸੀ ਤੇ ਵਰਕ ਪਰਮਿਟ ਦਵਾਤਾ।
ਵਰਕ ਪਰਮਿਟ, ਵਰਕ ਪਰਮਿਟ ਤੋਂ ਆਦਾ। ਤੇ ਇਹ ਵਰਕ ਪਰਮਿਟ ਉਹ ਆ ਨਾ ਵੀਰੇ ਵੀ ਜਿਹਦੇ ਨਾਲ ਇਹ ਪੀਆਰ ਹੋ ਜਾਣਗੇ।
ਹਾਂਜੀ ਹਾਂਜੀ, ਬਿਲਕੁਲ ਸਕਿਲਡ ਵਰਕ ਪਰਮਿਟ ਨੇ ਅਤੇ ਅਲਬਰਟਾ ਦੇ ਹੈਗੇ ਨੇ।
ਹੂੰ
ਮੇਨ ਅਲਬਰਟਾ ਦੇ ਵਿੱਚ ਪੀ ਐਨ ਪੀ ਆਪਸ਼ਨ ਹੁੰਦੀਆਂ ਨੇ।
ਹੂੰ
ਸੋ ਮੰਨ ਲਓ ਕੋਈ ਇੱਦਾਂ ਦੀ ਪ੍ਰੋਵਿੰਸ ਦਾ ਨਹੀਂ ਹੈਗਾ ਕਿ ਜਿੱਥੇ ਤੁਸੀਂ ਇਕੱਲੇ ਵਰਕ ਪਰਮਿਟ 'ਤੇ ਪਹੁੰਚ ਜਾਓ ਅਤੇ ਬਾਅਦ 'ਚ ਤੁਹਾਡਾ ਪੀ ਆਰ ਦਾ ਕੁਛ ਸਕੋਪ ਹੀ ਨਾ ਹੋਵੇ। ਸੋ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਉਸ ਜਗ੍ਹਾ ਦਾ ਕਰਵਾਇਆ ਜਿੱਥੇ ਤੁਹਾਡੇ ਕੋਲ ਪੀ ਐਨ ਪੀ ਦੀ ਆਪਸ਼ਨ ਵੀ ਹੈਗੀ ਹੈ, ਈਜ਼ੀ ਪੀ ਆਰ ਦੀ ਆਪਸ਼ਨ ਵੀ ਹੈਗੀ ਆ।
ਹੂੰ ਹੂੰ
ਸੋ ਤਿੰਨ ਤਿੰਨ ਸਾਲ ਦੇ ਵਰਕ ਪਰਮਿਟ ਨੇ।
ਆ ਜਿੰਨਾ ਕੁ ਮੈਨੂੰ ਐ ਲੱਗਦਾ ਵੀ ਇਹਦੇ ਉੱਪਰ ਲੈਟਰ ਦੇ ਉੱਪਰ ਵੀ ਸ਼ਾਇਦ ਪੀਆਰ ਬਾਰੇ ਇਹਨਾਂ ਨੇ ਮੈਂਸ਼ਨ ਕੀਤਾ ਹੈ,
ਹੂੰ ਇੱਕ ਹੋਰ ਆ,
ਹਾਂਜੀ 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 ਹਾਂਜੀ
ਹਨਾ?
ਤੇ ਇੱਕ ਹੋਰ ਦਾ ਆਰ ਸੀ ਆਈ ਸੀ ਹੈ ਨਾ।
ਹਾਂ,
ਹਾਂਜੀ
ਆਰ ਸੀ ਆਈ ਸੀ ਹੁੰਦਾ ਉਹਨਾਂ ਲਈ ਮਾਨਤਾ ਪ੍ਰਾਪਤ ਆ ਵੀਰਾ।
ਇਹ ਕੀ ਹੁੰਦਾ ਬਾਈ, ਇਹ ਕੀ ਹੁੰਦਾ?
ਹਾਂਜੀ। ਸੋ ਆਰ ਸੀ ਆਈ ਸੀ ਦਾ means regulated Canadian immigration consultant. So Canada ਦੇ ਵਿੱਚ ਮੈਂ ਖੁਦ R C I C consultant ਹੈਗਾ ਜੀ।
ਹੂੰ
ਸੋ ਆਪਾਂ ਇਕੱਲੇ ਪੰਜਾਬ ਸਰਕਾਰ ਤੋਂ ਨਹੀਂ ਮਾਨਤਾ ਪ੍ਰਾਪਤ, ਸੋ ਆਪਣਾ ਕੈਨੇਡਾ ਦੇ ਵਿੱਚ ਵੀ ਐਡਮਿੰਟਨ ਦੇ ਵਿੱਚ Sureway immigration services same name ਦਾ ਆਫਿਸ ਹੈਗਾ, ਤੁਸੀਂ ਗੂਗਲ ਕਰ ਸਕਦੇ ਹੋ। ਸੋ ਉੱਥੇ ਵੀ ਆਪਣਾ ਆਫਿਸ ਹੈਗਾ, ਇੱਥੇ ਮੋਗੇ ਦੇ ਵਿੱਚ ਵੀ ਹੈਗਾ। ਮੈਂ R C I C member ਹਾਂ।
ਹੂੰ
ਸੋ R C I C member ਦੇ ਲਈ ਥੋੜ੍ਹੇ ਜਿਹੇ ਜਿੱਦਾਂ ਉੱਥੇ ਇੰਗਲਿਸ਼ ਵਗੈਰਾ ਟੈਸਟ ਪਾਸ ਕਰਨੇ ਪੈਂਦੇ ਆ, ਤੁਸੀਂ ਪੀ ਆਰ ਹੋਣੇ ਚਾਹੀਦੇ ਆ, ਸਿਟੀਜ਼ਨ ਹੋਣੇ ਚਾਹੀਦੇ ਕੈਨੇਡਾ ਦੇ, ਪਹਿਲੀ ਰਿਕੁਆਇਰਮੈਂਟ ਹੁੰਦੀ ਆ। ਫਿਰ ਤੁਸੀਂ six point five each language requirement ਪੂਰੀ ਕਰਦੇ ਹੋ, ਫਿਰ ਵਨ ਈਅਰ ਦਾ ਡਿਪਲੋਮਾ ਕਰਦੇ ਹੋ ਇਮੀਗ੍ਰੇਸ਼ਨ ਦਾ, ਫਿਰ ਐਗਜ਼ਾਮ ਤੋਂ ਬਾਅਦ ਹੀ ਤੁਸੀਂ ਐਗਜ਼ਾਮ ਪਾਸ ਕਰਦੇ ਹੋ, ਫਿਰ ਤੁਸੀਂ ਇਮੀਗ੍ਰੇਸ਼ਨ ਕੰਸਲਟੈਂਟ ਬਣਦੇ ਹੋ ਕੈਨੇਡਾ ਦੇ ਵਿੱਚ।
ਕੱਲਾ ਬੋਰਡ ਹੀ ਨਹੀਂ ਟੰਗਣਾ ਪੈਂਦਾ, ਪੜ੍ਹਾਈ ਤਾਂ ਦੱਸਦਾ ਹੀ ਕੋਈ ਨਹੀਂਗਾ ਜਿੰਨੀ ਵੀਰਾ ਬੋਲ ਗਿਆ।
ਹਾਂ ਹਾਂ, ਇਹ ਯਾਰ ਮੈਂ ਤਾਂ ਹੁਣ ਤੱਕ ਆਰ ਸੀ ਸੀ ਸੁਣਿਆ ਹੁੰਦਾ ਸੀ, ਜਿਹੜਾ ਉਹ ਪੈਂਦੇ ਹੁੰਦੇ ਸੀ, ਲੈਂਟਰ ਪਾਉਂਦੇ ਹੁੰਦੇ ਸੀ, ਪਰ ਉਹ ਵੀ ਬਹੁਤ ਮਜ਼ਬੂਤ ਹੁੰਦਾ ਸੀ।
ਸੀਮਟ।
ਇਹਦਾ ਉਦੋਂ ਵੀ ਇੱਕ ਅੱਧਾ ਅੱਖਰ ਹੋਰ ਜੁੜਦਾ ਇਹਦੇ ਨਾਲ, ਇਹਦੇ ਵਾਲੀ ਡਿਗਰੀ 'ਚ।
ਹਾਂ, ਤੇ ਇੱਕ ਗੱਲ ਹੋਰ ਵੀਰੇ, ਹੁਣ ਜਿਵੇਂ ਚੱਲ ਆਪਣਾ ਤਾਂ ਲੱਗ ਗਿਆ,
ਹੈਂ ਹੂੰ
ਹਾਂਜੀ ਹਾਂਜੀ
ਤੇ ਇਹਦੇ ਵਿੱਚ ਹੋਰ ਫੈਮਿਲੀ ਨੇ ਜਾਣਾ ਚਾਹੁੰਦਾ ਵੀ ਯਾਰ ਫੈਮਿਲੀ ਜਾਣਾ, ਉਹ ਹੋਰ ਕਿਹੜੀਆਂ ਕਿਹੜੀਆਂ ਆਪਸ਼ਨਸ ਬਣਦੀਆਂ ਨੇ?
ਹੋਰ ਕੋਈ ਜਾਣਾ ਚਾਹੁੰਦਾ, ਪੀ ਆਰ ਜਾਣਾ ਚਾਹੁੰਦਾ, ਵਰਕ ਪਰਮਿਟ ਜਾਣਾ ਚਾਹੁੰਦਾ, ਕੋਈ ਹੋਰ ਹੈ?
ਹਾਂਜੀ, ਸੋ ਦੇਖੋ, ਪੀ ਆਰ ਦੇ ਵਿੱਚ ਮੇਨ ਫੈਡਰਲ ਸਕਿਲਡ ਵਰਕਰ ਦੀ ਆਪਸ਼ਨ ਹੁੰਦੀ ਹੈ ਜੀ ਐਕਸਪ੍ਰੈਸ ਐਂਟਰੀ ਦੀ। ਇਸ ਤੋਂ ਇਲਾਵਾ ਜਿਨ੍ਹਾਂ ਦੇ ਇੰਨੇ ਪੁਆਇੰਟ ਨਹੀਂ ਬਣਦੇ ਗੇ, ਆਈਲੈਟਸ 'ਚ ਪੁਆਇੰਟ ਘੱਟ ਹੁੰਦੇ ਨੇ ਕਈ ਵਾਰੀ, ਜਾਂ ਸਟੱਡੀ ਘੱਟ ਹੁੰਦੀ ਹੈਗੀ ਹੈ, ਜਾਂ ਏਜ ਇਕੱਤੀ ਤੋਂ ਜ਼ਿਆਦਾ ਹੋ ਜਾਂਦੀ ਆ, ਸੋ ਉਹਨਾਂ ਦੇ ਲਈ ਪੀ ਐਨ ਪੀ ਦੇ ਥਰੂ ਪੀ ਆਰ ਜਾਣ ਦੀਆਂ ਆਪਸ਼ਨਸ ਹੁੰਦੀਆਂ ਨੇ। ਸੋ ਹਰੇਕ ਪ੍ਰੋਵਿੰਸ ਦਾ ਪੀ ਐਨ ਪੀ ਪ੍ਰੋਗਰਾਮ ਹੁੰਦਾ, ਜਿੱਦਾਂ ਅਲਬਰਟਾ ਪੀ ਐਨ ਪੀ, ਮੈਨੀਟੋਬਾ ਪੀ ਐਨ ਪੀ। ਸੋ ਆਪਾਂ ਉਹ ਸਾਰੇ ਪ੍ਰੋਗਰਾਮਸ ਵੀ ਡੀਲ ਕਰਦੇ ਹਾਂ। ਸੋ ਉਹਦੇ ਵਿੱਚ ਵੀ ਆਪਾਂ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਇਸ ਤੋਂ ਬਿਨਾਂ ਮੰਨ ਕੇ ਚੱਲੋ ਜਿੱਦਾਂ ਚਾਈਲਡ ਕੇਅਰ ਨੈਣੀ ਦੇ ਵਰਕ ਪਰਮਿਟ ਹੋ ਗਏ, ਆਪਾਂ ਉਹ ਵੀ ਕਰਦੇ ਹਾਂ। ਸੋ ਜੇ ਇਸ ਤੋਂ ਇਲਾਵਾ ਕੋਈ ਸਕਿਲਡ ਦੇ ਵਰਕ ਪਰਮਿਟ ਹੁੰਦੇ ਨੇ, ਕੋਈ ਸਕਿਲਡ ਇੱਥੇ ਹੁੰਦੇ ਨੇ ਮੁੰਡੇ ਕੁੜੀਆਂ ਜਿਹੜੇ ਆਫਿਸ ਐਡਮਿਨ ਹੋ ਗਏ ਜਾਂ ਕੋਈ ਕਾਰਪੈਂਟਰ ਹੋ ਗਏ, ਇਲੈਕਟ੍ਰੀਸ਼ਨ ਹੋ ਗਏ, ਪਲੰਬਰ ਹੋ ਗਏ, ਉਹ ਵੀ ਕਰਦੇ ਹਾਂ। ਅਤੇ ਇਸ ਤੋਂ ਇਲਾਵਾ ਐਂਡ 'ਤੇ ਕਈ ਇੱਦਾਂ ਦੇ ਵੀ ਕਲਾਇੰਟ ਹੁੰਦੇ ਨੇ ਜਿਹੜੇ ਕਿ ਘੱਟ ਬੈਂਡ ਸਕੋਰ ਵਾਲੇ ਹੁੰਦੇ ਨੇ, ਉਹਨਾਂ ਦੇ ਲਈ ਆਪਾਂ ਫਾਰਮ ਵਰਕਰ ਵੀ ਕਰਦੇ ਹਾਂ। ਸੋ ਉਹਨਾਂ ਦੇ ਵਿੱਚ ਐਗਰੀ ਪਾਇਲਟ ਪ੍ਰੋਗਰਾਮ ਥਰੂ ਵੀ ਪੀ ਆਰ ਦੀ ਆਪਸ਼ਨ ਹੁੰਦੀ ਆ। ਸੋ ਕਈ ਵਾਰੀ ਇੱਦਾਂ ਦੇ ਕਲਾਇੰਟ ਹੁੰਦੇ ਜਿਹੜੇ ਕਿ ਚਾਰ ਬੈਂਡ ਹੀ ਲੈ ਸਕਦੇ ਹੁੰਦੇ ਆ, ਸਿਰਫ ਬਾਰ੍ਹਵੀਂ ਹੁੰਦੇ ਨੇ। ਸੋ ਉਹਨਾਂ ਦੇ ਲਈ ਆਪਣੇ ਕੋਲ ਐਗਰੀ ਫੂਡ ਪਾਇਲਟ ਪ੍ਰੋਗਰਾਮ ਵੀ ਹੈਗਾ ਅਤੇ ਉਹਦੇ।
ਹੂੰ
ਨਹੀਂ, ਮੇਰੇ ਮੇਰੇ ਦਿਮਾਗ 'ਚ ਇੱਕ ਹੋਰ ਸਵਾਲ ਆ ਗਿਆ। ਬਹੁਤ ਵਾਰੀ ਇੱਧਰੋਂ ਵਰਕ ਪਰਮਿਟ ਦੇ ਜਵਾਕ ਜਾਂਦੇ ਆ, ਸਾਲ ਨੂੰ ਫੇਰ ਵਰਕ ਪਰਮਿਟ ਹੀ ਉਹਨਾਂ ਨੂੰ ਵੱਡਾ ਕਰਾਉਣਾ ਪੈਂਦਾ, ਫਿਰ ਓਨੇ ਪੈਸੇ ਲੱਗ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਹੈਗਾ ਨਾ ਇਹ ਇਹ ਹੈਗਾ ਨਾ ਚੱਕਰ ਵੀ ਕੋਈ ਇਸ ਤਰ੍ਹਾਂ ਦਾ ਪ੍ਰੋਸੀਜਰ ਵੀ ਹੈਗਾ ਕਿ ਬੰਦਾ ਜਿਵੇਂ ਹਰਭੇਜ ਵਾਂਗੂ ਜਾ ਰਿਹਾ, ਕੋਈ ਇਸ ਤਰ੍ਹਾਂ ਦਾ ਕੋਈ ਕੈਟਾਗਰੀ ਹੈਗੀ ਹੈ ਕਿ ਜਿਹੜੀ ਵੀ ਬੰਦਾ ਜਾਵੇ ਤੇ ਉਸ ਤੋਂ ਬਾਅਦ ਉਹ ਪੀ ਆਰ ਹੋ ਜਾਵੇ?
ਬਿਲਕੁਲ ਇੱਦਾਂ ਹੁੰਦਾ ਜੀ। ਸੋ ਹਾਂਜੀ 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 ਬਿਲਕੁਲ। ਸੋ ਆਪਣੀ ਅਲਬਰਟਾ ਪੀ ਐਨ ਪੀਆਂ ਈਵਨ ਇੰਡੀਆ ਤੋਂ ਵੀ ਅਪਰੂਵ ਹੋਈਆਂ ਹੈਗੀਆਂ ਨੇ, ਸਸਕੈਚੁਅਨ ਪੀ ਐਨ ਪੀ ਵੀ ਆਪਣੇ ਗਏ ਹੈਗੇ ਟਰੱਕ ਡਰਾਈਵਰ ਜਿਹੜੇ ਪੀ ਐਨ ਪੀ ਤੋਂ ਬਾਅਦ ਪੀ ਆਰ ਹੀ ਗਏ ਆ। ਸੋ ਇਹਦੇ 'ਚ ਆਪਾਂ ਨੂੰ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਬਈ ਜਦੋਂ ਆਪਾਂ ਇੰਡੀਆ ਤੋਂ ਕੋਈ ਵੀ ਫਾਈਲ ਲਗਾਉਣੀ, ਆਪਾਂ ਨੂੰ ਜਸਟ ਕੈਨੇਡਾ ਦੇਣਾ ਹੁੰਦਾ, ਆਪਾਂ ਨੂੰ ਲੱਗਦਾ ਹੁੰਦਾ ਕਿ ਆਪਾਂ ਕੈਨੇਡਾ ਪਹੁੰਚ ਗਏ ਅਤੇ ਆਪਾਂ ਸੈੱਟ ਹੋ ਹੀ ਜਾਣਾ।
ਹੂੰ
ਸੋ ਕੈਨੇਡਾ ਦੇ ਵਿੱਚ ਵੀ ਮੰਨ ਕੇ ਚੱਲੋ ਪ੍ਰੋਵਿੰਸ ਹੈਗੇ ਆ, ਉੱਥੇ ਵੀ ਅਲੱਗ-ਅਲੱਗ ਪੀ ਆਰ ਦੇ ਪ੍ਰੋਗਰਾਮ ਹੈਗੇ ਆ। ਸੋ ਜਿਹੜੇ ਸਟੂਡੈਂਟ ਇਵਨ ਸਟੱਡੀ ਪਰਮਿਟ 'ਤੇ ਵੀ ਜਾਂਦੇ ਆ, ਉਹਨਾਂ ਨੂੰ ਤਿੰਨ ਸਾਲ ਦਾ ਵਰਕ ਪਰਮਿਟ ਮਿਲ ਜਾਂਦਾ ਪੋਸਟ ਗ੍ਰੈਜੂਏਟ, ਉਹਨਾਂ ਦੇ ਵੀ ਬਈ ਤਿੰਨ ਤਿੰਨ ਸਾਲ ਵਰਕ ਪਰਮਿਟ ਲੰਘਣ ਵਾਲੇ ਹੋਏ ਪਏ ਆ। ਸੋ ਤਿੰਨ ਸਾਲਾਂ ਦੇ ਵਿੱਚ ਪੀ ਆਰ ਨਹੀਂ ਹੁੰਦੇ। ਸੋ ਉਹਦੇ 'ਚ ਸਿਸਟਮ ਕੀ ਹੁੰਦਾ ਕਿ ਤੁਹਾਨੂੰ ਕੇਅਰਫੁਲੀ ਚੂਜ਼ ਕਰਨਾ ਪੈਂਦਾ ਕਿ ਤੁਸੀਂ ਕਿਹੜੇ ਪ੍ਰੋਵਿੰਸ 'ਚ ਜਾ ਰਹੇ ਹੋ, ਕਿਹੜੇ ਸ਼ਹਿਰ 'ਚ ਜਾ ਰਹੇ ਹੋ, ਤੁਸੀਂ ਕਿੱਦਾਂ ਦੀ ਜੋਬ ਕਰ ਰਹੇ ਹੋ, ਤੁਹਾਡੇ ਪੁਆਇੰਟ ਕਿੱਥੇ ਪੂਰੇ ਹੋ ਰਹੇ ਆ, ਕਿੱਥੇ ਨਹੀਂ ਪੂਰੇ ਹੋ ਰਹੇ। ਉਹ ਸਾਰੀਆਂ ਚੀਜ਼ਾਂ ਦੇਖ ਕੇ ਹੀ ਫਾਈਲ ਪ੍ਰੋਸੈਸ ਕਰਵਾਉਣੀ ਚਾਹੀਦੀ ਹੈ ਤੁਹਾਨੂੰ। ਸੋ ਜਸਟ ਇਹ ਨਹੀਂ ਦੇਖਣਾ ਚਾਹੀਦਾ ਕਿ ਆਪਾਂ ਕੈਨੇਡਾ ਪਹੁੰਚ ਗਏ ਹਾਂ ਵੀ ਕੰਮ ਹੋ ਜਾਊਗਾ, ਹੈ ਨਾ। ਉੱਥੇ ਜਾ ਕੇ ਵੀ ਲੋਕਾਂ ਦੇ ਤਿੰਨ ਤਿੰਨ ਸਾਲ ਹੋ ਗਏ, ਪੰਜ ਪੰਜ ਸਾਲ ਹੋ ਗਏ, ਛੇ ਛੇ ਸਾਲ ਹੋ ਗਏ, ਵਰਕ ਪਰਮਿਟ 'ਤੇ ਵਰਕ ਪਰਮਿਟ ਲਈ ਜਾਂਦੇ ਆ, ਪੈਸੇ ਸਪੈਂਡ ਕਰੀ ਜਾਂਦੇ ਆ, ਪਰ ਪੀ ਆਰ ਦਾ ਫਿਰ ਨਹੀਂ ਕੁਛ ਬਣਦਾ। ਸੋ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਹੀ ਧਿਆਨ 'ਚ ਰੱਖ ਕੇ ਬੈਸਟ ਆਪਸ਼ਨ ਚੰਗੀ ਸਲਾਹ ਲਈ ਜਾਵੇ ਵੀ ਆਪਾਂ ਸੌਖੇ ਪੀ ਆਰ ਵੀ ਕਿੱਦਾਂ ਹੋਈਏ।
ਮੈਂ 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 ਤਾਂ ਇੱਕ ਗੱਲ ਹੋਰ ਵੀ ਮੇਰੇ ਨੋਟਿਸ 'ਚ ਆਈ ਹੈ ਕਿ ਕਈ ਵਾਰੀ ਬੰਦੇ ਇੱਧਰੋਂ ਵਰਕ ਪਰਮਿਟ ਦਵਾਉਣ ਦੇ ਬਾਰੇ ਉਹਦੀ ਫਾਈਲ ਦੇ ਵਿੱਚ ਇੰਨਾ ਕੁ ਕੁਛ ਜ਼ਿਆਦਾ ਲਿਖ ਦਿੰਦੇ ਆ, ਜਦੋਂ ਉਸ ਤੋਂ ਬਾਅਦ ਉਹਦੀਆਂ ਵੈਰੀਫਿਕੇਸ਼ਨ ਆਉਂਦੀਆਂ ਆਉਂਦੀਆਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਉਸ ਤੋਂ ਬਾਅਦ ਉਹਨੂੰ ਪੀ ਆਰ ਨਹੀਂ ਮਿਲਦੀ।
ਹਾਂਜੀ ਬਿਲਕੁਲ ਜੀ।
ਵੀ ਮਾੜਾ ਏਜੰਟ ਆ ਕਿ ਇੱਕ ਵਾਰੀ
ਹੂੰ
ਹਾਂਜੀ ਹਾਂਜੀ ਹਾਂਜੀ
ਚੜਾਉਣ ਦਾ ਮਾਰਾ ਉਹ ਇੰਨਾ ਕੁਛ ਫਾਈਲ 'ਚ ਲਿਖ ਦਿੰਦਾ ਕਿ ਇਹਦੀਆਂ ਡਾਇਰੀਆਂ ਵੀ ਆ, ਇਹਦੇ
ਸੈਲਰ ਵੀ ਕਰ ਦਿੰਦੇ ਆ ਨਾ ਯਾਰ ਕਈ ਤਾਂ।
ਹਾਂਜੀ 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 ਬਿਲਕੁਲ ਜੀ।
ਸੈਲਰ ਵੀ ਇਹਦੇ, ਉਹ ਮੁੜ ਕੇ ਵੈਰੀਫਿਕੇਸ਼ਨਾਂ ਨਹੀਂ ਹੁੰਦੀਆਂ ਉਹਦੀਆਂ।
ਸੋ ਇੱਦਾਂ ਮੋਸਟਲੀ ਹੁਣ ਵਿਜ਼ਟਰ ਵੀਜ਼ਾ ਦੇ ਵਿੱਚ ਬਹੁਤ ਇੱਦਾਂ ਹੋ ਰਿਹਾ ਨਾ, ਤੁਸੀਂ ਸੁਣਿਆ ਹੋਊਗਾ ਕਿ ਵਿਜ਼ਟਰ ਵੀਜ਼ੇ ਦੇ ਸਾਰੇ ਪੈਸੇ ਬਾਅਦ 'ਚੋਂ ਲੈਂਦੇ ਨੇ, ਪੰਦਰਾਂ ਲੱਖ ਲੈ ਲਿਆ, ਵੀਹ ਲੱਖ ਲੈ ਲਿਆ, ਦਸ ਲੱਖ ਲੈ ਲਿਆ, ਕੁਛ ਵੀ ਅਮਾਊਂਟ ਨਾ, ਵੀ ਬੰਦਾ ਕਹਿੰਦਾ ਮੈਂ ਇਕੱਲਾ ਪਾਸਪੋਰਟ ਦੇ ਕੇ ਆਉਂਦਾ ਸੀਗਾ ਜੀ ਅਤੇ ਮੈਂ ਤਾਂ ਬਸ ਵੀਜ਼ਾ ਲੱਗ ਗਿਆ ਮੇਰਾ।
ਹੂੰ ਹੂੰ
ਸੋ ਇੱਥੋਂ ਬਹੁਤ ਖੁਸ਼ੀ ਖੁਸ਼ੀ ਜਾਂਦੇ ਉਹ, ਜਦੋਂ ਉੱਥੇ ਜਾ ਕੇ ਆਪਣੇ ਕੋਲ ਆਫਿਸ 'ਚ ਆਉਂਦੇ ਆ, ਫਿਰ ਆਪਾਂ ਨੋਟਸ ਕਢਵਾਈ ਦੇ ਆ ਕਿ ਫਾਈਲ ਦੇ ਵਿੱਚ ਭਰਿਆ ਕੀ ਸੀਗਾ।
ਹੂੰ
ਹੁਣ ਉਹ ਕਲਾਇੰਟ ਦਸ ਪਾਸ ਹੁੰਦਾ ਗਾ, ਉਹਦਾ ਐਕਸਪੀਰੀਅੰਸ ਹੁੰਦਾ ਟਾਟਾ ਕੰਸਲਟੈਂਸੀ ਸਰਵਿਸਿਜ਼ ਦਾ, ਉਹਦਾ ਐਕਸਪੀਰੀਅੰਸ ਹੁੰਦਾ H D F C bank ਦਾ ਮੈਨੇਜਰ ਦਾ, ਹੈ ਨਾ।
ਸੋ ਇੱਦਾਂ ਦਾ ਕੁਛ ਵੀ ਭਰ ਕੇ, ਇੱਦਾਂ ਦਾ ਫੇਕ ਕੁਛ ਲਗਾ ਕੇ ਤੁਹਾਡਾ ਵੀਜ਼ਾ ਤਾਂ ਲੱਗ ਜਾਂਦਾ, ਬਟ ਉੱਥੇ ਜਾ ਕੇ ਜੇ ਤੁਸੀਂ ਵਰਕ ਪਰਮਿਟ ਲੈਣਾ ਹੁੰਦਾ, ਤੁਸੀਂ ਬਾਰਡਰ 'ਤੇ ਜਾ ਕੇ ਤੁਸੀਂ ਉਹ ਚੀਜ਼ਾਂ, ਤੁਹਾਡੀ ਇੰਗਲਿਸ਼ ਨਹੀਂ ਹੁੰਦੀ, ਤੁਹਾਡੀ ਐਜੂਕੇਸ਼ਨ ਨਹੀਂ ਹੁੰਦੀ, ਫਿਰ ਤੁਹਾਡਾ ਉੱਥੇ ਜਾ ਕੇ ਮੰਨ ਕੇ ਚੱਲੋ ਮਤਲਬ
ਹਾਂ। ਹੂੰ।
ਹੂੰ ਹੂੰ
ਕੁਛ ਵੀ ਨਹੀਂ ਬਣਦਾ, ਹੈ ਨਾ।
ਅਸਲ 'ਚ ਨਾ ਜੈਨੂਨ ਤਾਂ ਫਿਰ ਜੈਨੂਨ ਹੀ ਹੁੰਦਾ
ਹਾਂ, ਮਤਲਬ ਜੈਨੂਅਨ
ਹਾਂਜੀ,
ਹਨਾ,
ਜੈਨੂਅਨ ਜਿਹੜਾ ਕੰਮ ਆ ਉਹਦਾ ਜੈਨੂਅਨ।
ਜੈਨੂਅਨ,
ਕਿਉਂਕਿ ਉਹਨੂੰ ਯਾਦ ਨਹੀਂ ਨਾ ਰੱਖਣਾ ਪੈਂਦਾ ਜੈਨੂਨ ਨੂੰ।
ਹਾਂ, ਬਿਲਕੁਲ ਬਿਲਕੁਲ।
ਹਾਂਜੀ ਬਿਲਕੁਲ ਜੀ।
ਤੇ ਵੀਰੇ ਕੈਟਾਗਰੀਆਂ ਆਪਣੇ ਕੋਲ ਕਿਹੜੀਆਂ ਕਿਹੜੀਆਂ?
ਉਹਦੀ ਤੁਹਾਨੂੰ ਕਿਤੇ,
ਇੱਕ ਤਾਂ ਆਹ ਹੋ ਗਿਆ ਫੈਮਿਲੀ ਵਾਲਾ ਕੇਸ ਹੋ ਗਿਆ,
ਹਾਂਜੀ, ਇਹ ਹੋ ਗਿਆ ਜੀ। ਇਸ ਤੋਂ ਇਲਾਵਾ ਆਪਣੇ ਕੋਲ ਪੀ ਐਨ ਪੀ ਪ੍ਰੋਗਰਾਮ ਹੁੰਦੇ ਨੇ। ਸੋ ਉਹਦੇ ਵਿੱਚ ਨਹੀਂ, ਫੈਮਿਲੀ ਸਮੇਤ ਹੁੰਦੇ ਜੀ ਉਹ ਪੀ ਐਨ ਪੀ।
ਜਿਹੜਾ ਇਕੱਲੇ ਬੰਦੇ ਨੇ ਵਰਕ ਪਰਮਿਟ ਤੇ ਜਾਣਾ। ਅੱਛਾ ਅੱਛਾ
ਸੋ ਪੀ ਐਨ ਪੀ ਦੇ ਵਿੱਚ ਬੈਂਡ ਰਿਕੁਆਇਰਮੈਂਟ ਵੀ ਘੱਟ ਹੁੰਦੀ ਆ। ਸੋ ਜਿਵੇਂ ਅਲਬਰਟਾ ਪੀ ਐਨ ਪੀ ਹੋ ਗਈ, ਸੀ ਐਲ ਬੀ ਫੋਰ 'ਤੇ ਵੀ ਰੂਰਲ ਰਿਨਿਊਏਬਲ ਪੀ ਐਨ ਪੀ ਹੈਗੀ।
ਜੀ
ਤੁਸੀਂ ਜਿਹਦੇ ਚਾਰ ਬੈਂਡ ਹੈਗੇ ਨੇ, ਉੱਥੋਂ ਜੋਬ ਆਫਰ ਲੈ ਕੇ ਅਲਬਰਟਾ ਤੋਂ ਸਿੱਧੇ ਇੰਡੀਆ ਬੈਠ ਕੇ ਤੁਸੀਂ ਪੀ ਐਨ ਪੀ ਅਪਲਾਈ ਕਰ ਸਕਦੇ ਹੋ। ਜੋ ਵਨਸ ਪੀ ਐਨ ਪੀ ਆ ਜਾਂਦੀ ਆ, ਤੁਸੀਂ ਪੂਰੀ ਫੈਮਿਲੀ ਸਮੇਤ ਪੀ ਆਰ ਫਾਈਲ ਲਗਾਉਣੇ ਹੋ। ਇਨ ਦਾ ਮੀਨ ਟਾਈਮ ਤੁਸੀਂ ਵਰਕ ਪਰਮਿਟ ਲਗਾ ਕੇ ਵਰਕ ਪਰਮਿਟ 'ਤੇ ਵੀ ਜਾ ਸਕਦੇ ਹੋ during the P R processing. So ਇਹ ਬਹੁਤ ਸੌਖਾ ਪ੍ਰੋਗਰਾਮ ਹੁੰਦਾ ਗਾ, ਬਹੁਤ ਜੈਨੂਅਨ ਪ੍ਰੋਗਰਾਮ ਆ, ਬੈਂਡ ਰਿਕੁਆਇਰਮੈਂਟ ਘੱਟ ਆ, ਏਜ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ ਗੀ। ਜਸਟ ਤੁਹਾਡੇ ਕੋਲ ਜੈਨੂਅਨ ਐਕਸਪੀਰੀਅੰਸ ਹੋਵੇ ਅਤੇ ਤੁਹਾਡੇ ਬੈਂਡ ਜੈਨੂਅਨ ਹੋਣ। ਸੋ ਇਹ ਚੀਜ਼ ਹੈਗੀ ਆ।
ਜੀ।
ਸਟੱਡੀ ਵੀਜ਼ਾ ਹੋ ਗਿਆ, ਵਰਕ ਪਰਮਿਟ ਹੋ ਗਿਆ ਤੇ ਵਿਜ਼ਟਰ ਵੀਜ਼ਾ ਹੋ ਗਿਆ ਵੀਰੇ, ਹਨਾ?
ਹੂੰ
ਹਾਂਜੀ
ਵਿਜ਼ਟਰ ਵੀਜ਼ਾ ਹੋ ਗਿਆ।
ਤੇ ਇਹਨਾਂ 'ਚ ਤੁਸੀਂ ਡੀਲ ਕਰਦੇ ਹੋ ਮੋਸਟਲੀ?
ਹਾਂਜੀ, ਆਪਾਂ ਸਾਰੀਆਂ ਕੈਟਾਗਰੀਆਂ ਡੀਲ ਕਰਦੇ ਹਾਂ। ਸੋ ਕੋਈ ਵਿਜ਼ਟਰ ਹੋਵੇ, ਸੁਪਰ ਹੋਵੇ, ਵਰਕ ਪਰਮਿਟ ਹੋਵੇ, ਸਟੱਡੀ ਪਰਮਿਟ ਹੋਵੇ, ਕੋਈ ਵੀ ਪੀ ਆਰ ਹੋਵੇ, ਪੀ ਆਰ ਦੇ ਵਿੱਚ ਸਪਾਊਸਲ ਸਪਾਂਸਰਸ਼ਿਪ ਆ ਜਾਂਦੀ ਆ, ਫੈਮਿਲੀ ਸਪਾਂਸਰਸ਼ਿਪ ਆ ਜਾਂਦੀ ਆ, ਜਾਂ ਮੰਨ ਕੇ ਚੱਲੋ ਚਾਈਲਡ ਕੇਅਰ ਨੈਨੀ ਦਾ ਪ੍ਰੋਗਰਾਮ ਆ ਜਾਂਦਾ ਪੀ ਆਰ ਦੇ ਵਿੱਚ, ਜਾਂ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਆ ਜਾਂਦਾ ਐਕਸਪ੍ਰੈਸ ਐਂਟਰੀ ਦੇ ਵਿੱਚ। ਹੁਣ ਜਿਹੜੇ ਮੁੰਡੇ ਆਪਣੇ ਬਹੁਤ ਮੋਸਟਲੀ ਫਾਰਮਿੰਗ ਕਰਦੇ ਹੁੰਦੇ ਆ, ਜਿੱਦਾਂ ਬੈਚਲਰ ਵਗੈਰਾ ਕੀਤੀ ਹੋਵੇ, ਇੱਥੇ ਜੈਨੂਅਨ ਜੇ ਫਾਰਮ ਵਗੈਰਾ ਹੁੰਦੇ ਆ, ਉਹ ਫਾਰਮ ਸੁਪਰਵਾਈਜ਼ਰ ਦੇ ਤੌਰ 'ਤੇ ਸਕਿਲਡ ਦੇ ਵਿੱਚ ਬਹੁਤ ਈਜ਼ੀਲੀ ਪੀ ਆਰ ਜਾ ਸਕਦੇ ਇੰਡੀਆ ਤੋਂ, ਜੇ ਉਹ ਛੇ ਕੁ ਬੈਂਡ ਲੈ ਲੈਂਦੇ ਆ। ਸੋ ਉਹਨਾਂ ਵਾਸਤੇ ਵਧੀਆ ਆਪਸ਼ਨ ਹੁੰਦੀ ਆ।
ਅਸਲ ਜਾਣਕਾਰੀ ਹੋਵੇ ਤਾਂ ਮਸਲੇ ਹੱਲ ਹੋ ਸਕਦੇ ਆ।
ਇੱਕ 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 ਮੈਨੂੰ ਗੱਲ ਹੋਰ ਥੋੜ੍ਹੀ ਜਿਹੀ ਦੱਸੋ, ਇਹਦੇ ਬਾਰੇ ਜਾਣਕਾਰੀ ਦਿਓ ਕਿ ਜਿਹੜਾ ਬੰਦਾ ਉੱਥੇ ਗਿਆ ਵਾ, ਜੇ ਉਹਨੂੰ ਲੋੜ ਹੋਵੇ ਤੁਹਾਡੀ ਸਲਾਹ ਦੀ, ਉਹਨੇ ਵੀ ਤਾਂ ਉੱਥੇ ਜਾ ਕੇ ਕੇਸ ਅਪਲਾਈ ਕਰਨਾ ਹੁੰਦਾ ਬਹੁਤ ਤਰ੍ਹਾਂ ਦੇ, ਮਤਲਬ ਸਟੂਡੈਂਟ ਗਿਆ, ਉਹਨੇ ਪੀ ਆਰ ਪਾਉਣੀ ਆ, ਵਰਕ ਪਰਮਿਟ ਪਾਉਣਾ, ਵਰਕ ਪਰਮਿਟ ਐਕਸਟੈਂਡ ਕਰਾਉਣਾ, ਜਾਂ ਵਰਕ ਪਰਮਿਟ ਤੋਂ ਬਾਅਦ ਪੀ ਆਰ ਦਾ ਕੋਈ ਵਸੀਲਾ ਕਰਨਾ, ਜਾਂ ਵਿਜ਼ਟਰ ਨੇ ਵਰਕ ਪਰਮਿਟ ਦਾ ਵਸੀਲਾ ਕਰਨਾ, ਉਹ ਵੀ ਕਰ ਸਕਦਾ।
ਹਾਂਜੀ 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 ਬਿਲਕੁਲ ਜੀ। ਹਾਂਜੀ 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 ਬਿਲਕੁਲ। ਸੋ ਉੱਥੇ ਆਪਣਾ ਐਡਮਿੰਟਨ ਦੇ ਵਿੱਚ ਆਫਿਸ ਆ ਜੀ, ਸੇਮ ਨੇਮ ਆ, ਸ਼ੋਰਵੇ ਇਮੀਗ੍ਰੇਸ਼ਨ ਸਰਵਿਸਿਜ਼। ਤੁਸੀਂ ਗੂਗਲ ਸਰਚ ਕਰ ਸਕਦੇ ਹੋ, ਮਤਲਬ ਸਾਨੂੰ ਕਾਲ ਕਰੋ, ਤੁਹਾਡਾ ਕੋਈ ਵੀ ਕੁਐਸਚਨ ਹੋਵੇ, ਤੁਹਾਡੀ ਕੋਈ ਵੀ ਕੁਐਰੀ ਹੋਵੇ, ਤੁਹਾਡੇ ਪੁਆਇੰਟ ਨਹੀਂ ਪੂਰੇ ਹੋ ਰਹੇ, ਤੁਸੀਂ ਅੰਟੈਰੀਓ ਰਹਿ ਰਹੇ ਹੋ, ਬੀ ਸੀ ਰਹਿ ਰਹੇ ਹੋ, ਤੁਸੀਂ ਮੂਵ ਹੋਣ ਬਾਰੇ ਸੋਚ ਰਹੇ ਹੋ ਕਿ ਕਿੱਥੇ ਮੂਵ ਹੋ ਕੇ ਤੁਹਾਡੀ ਸੌਖੀ ਪੀ ਆਰ ਹੋਊਗੀ, ਪੀ ਐਨ ਪੀ ਹੋਊਗੀ। ਸੋ ਸਾਰੇ ਪ੍ਰੋਗਰਾਮ ਸੰਬੰਧੀ ਤੁਸੀਂ ਜਾਣਕਾਰੀ ਲੈਣ ਲਈ ਸਾਨੂੰ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਨੂੰ ਸਹੀ ਸਲਾਹ ਦੇਵਾਂਗੇ, ਤੁਹਾਨੂੰ ਜੈਨੂਅਨ ਗਾਈਡੈਂਸ ਦੇਵਾਂਗੇ ਕਿ ਕਿੱਥੇ ਤੁਹਾਨੂੰ ਮੂਵ ਹੋਣਾ ਚਾਹੀਦਾ, ਕਿੱਥੇ ਤੁਹਾਨੂੰ ਕਿਹੜੀ ਜੋਬ 'ਚ ਫਾਇਦਾ, ਕਿੱਧਰ ਤੁਹਾਡੇ ਸਕਿੱਲ ਦੇ ਪੁਆਇੰਟ ਪੂਰੇ ਹੋ ਰਹੇ ਨੇ। ਸੋ ਸਾਨੂੰ ਤੁਸੀਂ ਸਾਰੀਆਂ ਸਰਵਿਸਿਜ਼ ਲਈ ਕਾਲ ਕਰ ਸਕਦੇ ਹੋ ਜੀ।
ਇਹ ਇਹ
ਤੇ ਮੈਂ ਜਾ ਕੇ ਵੀ ਦੇਖ ਸਕਦਾ ਇਹਨਾਂ ਦਾ
ਹਾਂਜੀ ਹਾਂਜੀ
ਹਾਂ, ਇਹ ਤੂੰ ਉੱਥੇ ਜਾ ਕੇ ਦੇਖ ਸਕਦਾ।
ਵਿਜ਼ਿਟ ਕਰਾਂਗੇ ਇਹਨਾਂ ਦੇ ਉੱਥੇ।
ਹਾਂ, ਇੱਕ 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 ਗੱਲ ਦੀ ਇੱਕ ਗੱਲ ਰਹਿ ਗਈ ਮੇਰੀ ਕਰਨ ਵਾਲੀ।
ਹਾਂਜੀ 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 ਹਾਂਜੀ
ਭਰੋਸਾ ਕਿਹੜੇ ਕਿਸ ਚੀਜ਼ ਦੇ ਆਧਾਰ ਤੇ ਬਣਦਾ? ਇੱਕ ਗਾਹਕ ਆਉਂਦਾ, ਕਸਟਮਰ ਆਉਂਦਾ, ਉਹ ਪੈਸੇ ਦਿੰਦਾ, ਉਹ ਕਿਉਂ ਪੈਸੇ ਦੇਵੇ?
ਹਾਂਜੀ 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 ਹਾਂਜੀ
ਉਹਨੂੰ ਡਰ ਹੈ ਤੁਹਾਡੇ ਮਹਿਕਮੇ ਦੇ ਵਿੱਚ ਪੈਸਿਆਂ ਦੀ ਪ੍ਰੋਬਲਮ ਬਹੁਤ ਆਉਂਦੀ ਆ।
ਹਾਂਜੀ ਹਾਂਜੀ
ਤੁਸੀਂ ਨਹੀਂ ਲੈਂਦੇ ਤਾਂ ਤੁਹਾਨੂੰ ਡਰ ਆ ਵੀ ਜੇ ਇਹ ਕਹਦੇ ਮੈਂ ਤਾਂ ਜਾਂਦਾ ਨਹੀਂ।
ਹਾਂਜੀ ਹਾਂਜੀ
ਤੁਹਾਡਾ ਖਰਚਾ ਹੋਇਆ ਵਾ, ਤਾਂ ਉਹ ਭਰੋਸਾ ਕਿਸ ਆਧਾਰ ਤੇ?
ਹਾਂਜੀ ਹਾਂਜੀ
ਕੋਈ ਐਗਰੀਮੈਂਟ ਕਰਦੇ ਆ ਲਿਖਤ 'ਚ, ਕੀ ਕਰਦੇ ਆ?
ਹਾਂਜੀ ਐਗਰੀਮੈਂਟ ਵੀ ਹੋ ਜਾਂਦਾ ਜੀ, ਕੋਈ ਪ੍ਰੋਬਲਮ ਨਹੀਂ, ਐਗਰੀਮੈਂਟ ਹੋ ਜਾਂਦਾ। ਬਾਕੀ ਇਹ ਹੈ ਕਿ ਹੁਣ ਬਾਈ ਉਹਨਾਂ ਦੀ ਰੈਫਰੈਂਸ ਆ ਜੀ, ਹੁਣ ਤੁਸੀਂ ਆਪਣੇ ਨੂੰ ਕਿੰਨੇ ਕੰਮ ਕਰਵਾਏ ਆ।
ਜੈਨੂਅਨ ਕੇਸ।
ਸੋ ਤੁਹਾਨੂੰ ਤੁਸੀਂ ਪਹਿਲਾਂ ਵੀ ਸਟੱਡੀ ਪਰਮਿਟ ਕਰਵਾਇਆ ਸੀ ਇੱਕ ਜੀ,
ਹਾਂ
ਜੀ ਜੀ
ਹਾਂਜੀ।
ਫਿਰ ਸਪਾਊਸ ਓਪਨ ਵਰਕ ਪਰਮਿਟ ਸੀ ਤੁਹਾਡੀ ਰਿਸ਼ਤੇਦਾਰੀ ਚੋਂ, ਹੁਣ ਤੁਹਾਡਾ ਸੀ, ਤੁਹਾਡੇ ਇਸ ਤੋਂ ਪਹਿਲਾਂ ਵੀ ਫਰੈਂਡ ਗਏ ਨੇ ਤੁਹਾਡੇ ਪਿੰਡੋਂ
ਜੀ, ਬਿਲਕੁਲ ਜੀ ਬਿਲਕੁਲ।
ਹੂੰ ਨਹੀਂ, ਉਹ ਉਹ ਹੋ ਗਿਆ, ਮਤਲਬ ਇੱਕ ਹੋਰ ਥਰਡ ਪਾਰਟੀ ਆਉਂਦਾ ਜਿਹੜਾ ਮੈਨੂੰ ਨਹੀਂ ਜਾਣਦਾ, ਤੁਹਾਨੂੰ ਨਹੀਂ ਜਾਣਦਾ, ਤਾਂ ਉਹਦੇ ਲਈ ਫਿਰ ਐਗਰੀਮੈਂਟ ਹੋ ਜਾਂਦਾ ਲਿਖਤ।
ਜਗਦੀਪ। ਹਾਂਜੀ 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 ਐਗਰੀਮੈਂਟ ਹੋ ਜਾਂਦਾ ਜੀ। ਸੋ ਐਗਰੀਮੈਂਟ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ, ਕੋਈ ਕੋਈ ਨਹੀਂ ਵੀ ਜਾਣਦਾ ਹਨਾ ਇੱਕ ਦੂਜੇ
ਹਾਂਜੀ,
ਹਾਂ, ਐਗਰੀਮੈਂਟ ਹੋ ਜਾਂਦਾ ਮਤਲਬ ਬਕਾਇਦਾ।
ਨੂੰ ਜਮਾਂ ਸਹੀ ਹੈ।
ਬਾਕੀ ਇੱਕ ਚੀਜ਼ ਬਈ ਆਪਾਂ ਨੂੰ ਨਾ ਬਈ ਇੱਕ ਇਹ ਚੀਜ਼ ਮੇਨ ਹੁੰਦੀ ਆ, ਆਪਣਾ ਕੰਮ ਇਹ ਨਹੀਂ ਹੈਗਾ ਕਿ ਆਪਾਂ ਇਕੱਲਾ ਇੰਡੀਆ ਬੈਠੇ ਹਾਂ, ਮੋਗੇ ਬੈਠੇ ਹਾਂ, ਕਿ ਆਪਾਂ ਬੰਦਾ ਇੱਥੋਂ ਕੋਈ ਵੀ ਵੀਜ਼ਾ ਲਵਾ ਕੇ ਗਲਤ ਮਲਤ ਕੁਛ ਡਾਕੂਮੈਂਟ ਲਗਾ ਕੇ ਚੜ੍ਹਾ ਤਾ ਅਤੇ ਬਾਅਦ 'ਚੋਂ ਕੈਨੇਡਾ ਪਹੁੰਚ ਗਿਆ ਅਤੇ ਹੁਣ ਆਪੇ ਜਾ ਕੇ ਉੱਥੇ ਨਿਬੜੀ ਜਾਊਗਾ ਉਹ।
ਹੂੰ
ਸੋ ਆਪਣਾ ਤਾਂ ਆਫਿਸ ਵੀ ਐਡਮਿੰਟਨ ਦੇ ਵਿੱਚ ਹੈਗਾ ਜੀ। ਸੋ ਸਾਨੂੰ ਆਲਵੇਜ਼ ਜੇ ਤੁਹਾਨੂੰ ਪ੍ਰੋਬਲਮ ਆ ਗਈ ਕੋਈ ਉੱਥੇ ਪਹੁੰਚ ਗਏ ਤਾਂ ਸਾਨੂੰ ਵੀ ਸੇਮ ਪ੍ਰੋਬਲਮ ਆ, ਸਾਡੀ ਵੀ ਪ੍ਰੋਬਲਮ ਆ ਉਹ। ਸੋ ਆਪਾਂ ਕੋਈ ਇੱਦਾਂ ਦਾ ਕੰਮ ਨਹੀਂ ਕਰਦੇ, ਕੋਈ ਇੱਦਾਂ ਦੀ ਸਲਾਹ ਨਹੀਂ ਦਿੰਦੇ ਕਿ ਤੁਸੀਂ ਕਿਹੜਾ ਉੱਥੇ ਪਹੁੰਚ ਜਾਓ ਅਤੇ ਬਾਅਦ 'ਚ ਤੁਹਾਡੇ ਜਾ ਕੇ ਉੱਥੇ ਕੁਛ ਬਣੇ ਹੀ ਨਾ, ਤੁਹਾਨੂੰ ਫਿਰ ਵਾਪਸ ਮੁੜਨਾ ਪਵੇ ਚਾਰ ਸਾਲਾਂ ਬਾਅਦ, ਪੰਜਾਂ ਸਾਲਾਂ ਬਾਅਦ।
ਹੂੰ
ਸੋ ਕੁਛ ਵੀ ਇੱਦਾਂ ਦਾ ਕੰਮ ਨਹੀਂ ਹੁੰਦਾ, ਸਾਰੀਆਂ ਚੀਜ਼ਾਂ ਪਹਿਲਾਂ ਕਲੀਅਰ ਹੁੰਦੀਆਂ ਨੇ। ਸੋ ਸਾਰਾ ਕੁਛ ਪਹਿਲਾਂ ਹੀ ਕਲੀਅਰ ਕਰਕੇ ਚੱਲੀਦਾ ਜੀ, ਕਿਸੇ ਨੂੰ ਪ੍ਰੋਬਲਮ ਨਾ ਆਵੇ।
ਬਹੁਤ ਬਹੁਤ thank you ਬਾਈ।
ਹਾਂਜੀ ਹਾਂਜੀ
ਸੁਪਨਾ ਸੀ ਜਦੋਂ ਮੈਂ ਤੇ ਹਰਭੇਜ ਇਕੱਠੇ ਤੁਰੇ ਸੀ ਦੋ ਹਜ਼ਾਰ ਅਠਾਰਾਂ 'ਚ, ਤੇ ਉਦੋਂ ਅਸੀਂ ਗੱਲ ਕਰਦੇ ਹੁੰਦੇ ਸੀ ਕਿ ਯਾਰ ਆਪਾਂ ਦੁਨੀਆ ਘੁੰਮਾਂਗੇ,
ਹਾਂਜੀ
ਹੂੰ।
ਵੀ ਇਹ YouTube Facebook ਉੱਤੇ ਇੰਨਾ ਕੁ ਬਣ ਜੂਗੇ, ਚਰਚਿਤ ਹੋ ਜਾਂਗੇ ਕਿ ਦੁਨੀਆ ਘੁੰਮ ਲਾਂਗੇ।
ਹਾਂਜੀ ਹਾਂਜੀ
ਤੇ ਉਹ ਦੁਨੀਆ ਘੁੰਮਣ ਦੀ ਸ਼ੁਰੂਆਤ ਲਈ ਅਸੀਂ ਕਈ ਹੋਰ ਵੀ ਤਰਲੇ ਮਾਰੇ ਕਿ ਅਸੀਂ ਦੂਸਰੇ ਲੋਟ ਜਿਵੇਂ ਕਈ ਛੋਟੇ ਛੋਟੇ ਦੇਸ਼ਾਂ ਦੇ ਵੀਜ਼ੇ ਲਵਾ ਕੇ ਉਸ ਤੋਂ ਬਾਅਦ, ਪਰ ਨਹੀਂ, ਜਦੋਂ ਸ਼ੁਰੂਆਤ ਕੀਤੀ ਤਾਂ ਫਿਰ ਕਿਰਾਂ
ਹਾਂਜੀ ਹਾਂਜੀ
ਵੱਡੇ ਹੋਏ।
ਏ ਵਨ ਤੋਂ ਹੀ।
ਨਹੀਂ, ਹੋਰ ਗੱਲ ਹੈ ਇੱਕ, ਸਭ ਤੋਂ ਪਹਿਲਾਂ ਮੈਂ ਪਾਕਿਸਤਾਨ ਜਾ ਕੇ ਆਇਆ।
ਹਾਂਜੀ ਠੀਕ ਹੈ ਜੀ।
ਇਹ ਵੀ ਇੱਕ ਮੈਥ ਟੁੱਟਦੀ ਆ,
ਹਾਂ ਹਾਂ
ਹਾਂ, ਇਹ ਬਹੁਤ ਵਹਿਮ ਹੁੰਦਾ ਲੋਕਾਂ ਨੂੰ ਕਿ
ਇਹ ਵੀ
ਹਾਂ, ਇਹ ਪਾਕਿਸਤਾਨ
ਪਾਕਿਸਤਾਨ
ਮੈਥ ਟੁੱਟਦੀ ਆ। ਮੈਂ ਪਾਕਿਸਤਾਨ
ਜਾ ਕੇ ਆਇਆ, ਸਹੀ ਆ।
ਪਾਕਿਸਤਾਨ ਜਾਓਗੇ ਤੁਹਾਨੂੰ ਵੀਜ਼ਾ ਨਹੀਂ ਮਿਲਣਾ।
ਜਾ ਕੇ ਆਇਆ, ਉਹ ਮੇਰਾ ਉਦੋਂ ਬਾਅਦ ਚ ਲੱਗਿਆ। ਜਦੋਂ ਮੈਂ ਨਹੀਂ ਪਾਕਿਸਤਾਨ ਗਿਆ ਸੀ ਉਦੋਂ ਨਹੀਂ ਲੱਗਿਆ ਸੀ।
ਹਾਂ, ਇਹ ਵੀ ਕਮਾਲ ਦੀ ਗੱਲ ਆ ਕਿ Harbhej ਪਾਕਿਸਤਾਨ ਜਾ ਕੇ ਆਇਆ ਤੇ ਹਰਭੇਜ ਦਾ ਕਨੇਡਾ ਦਾ ਵੀਜ਼ਾ ਲੱਗ ਗਿਆ।
ਹਾਂਜੀ
ਇਹ ਵੀ ਇਹ ਵੀ ਗੱਲ ਖਤਮ ਹੋ ਗਈ।
ਹਾਂ, ਦਿੱਤਾ ਵੀ ਹਰੇ ਰੰਗ ਚ ਆ।
ਹਾਂਜੀ, ਕੋਈ ਡਰਨ ਦੀ ਗੱਲ ਨਹੀਂ ਹੈਗੀ।
ਲਓ ਵੀ ਸੱਜਣੋ, ਹਰਭੇਜ ਨੂੰ ਦਿਓ ਮੁਬਾਰਕਾਂ।
ਜੀ।
ਤੇ ਇੱਕ ਗੱਲ ਹੋਰ ਆ ਕਿ ਹਰਮੇ ਹਰਭੇਜ ਆ ਰਿਹਾ
ਐਡਮਿੰਟਨ।
ਐਡਮਿੰਟਨ।
ਐਡਮਿੰਟਨ, ਐਡਮਿੰਟਨ ਦੇ ਵਿੱਚ ਆ ਰਿਹਾ ਹਰਭੇਜ ਤੁਹਾਡੇ ਕੋਲੇ। ਜ਼ਰੂਰੀ ਨਹੀਂ, ਕੰਪਲਸਰੀ ਨਹੀਂ ਐਡਮਿੰਟਨ, ਕੋਈ ਹੋਰ ਵੀ ਸੱਜਣ ਆ ਜਿਹੜਾ ਉਹ ਹਰਭੇਜ ਨਾਲ ਸੰਬੰਧਿਤ ਵੀ ਕੋਈ ਵੀ ਕੰਮ ਜਿਹੜਾ ਐਡਵਰਟਾਈਜ਼ਮੈਂਟ ਦਾ ਕੰਮ ਹੋਵੇ ਜਾਂ ਤੁਹਾਨੂੰ ਲੱਗੇ ਕਿ ਯਾਰ ਹਰਭੇਜ ਨਾਲ ਰਲ ਮਿਲ ਕੇ ਆਪਾਂ ਆਹ ਕੰਮ ਕਰ ਸਕਦੇ ਹਾਂ, ਕਿਉਂਕਿ ਸੋਸ਼ਲ ਮੀਡੀਆ ਦਾ ਬਹੁਤ, ਵੀਡੀਓਗ੍ਰਾਫੀ ਦਾ, ਐਂਕਰਿੰਗ ਦਾ, ਸਟੇਜ ਪਰਫਾਰਮੈਂਸ ਦਾ, ਹਰ ਚੀਜ਼ ਦਾ ਇੱਕ ਬਹੁਤ ਕਮਾਲ ਦਾ ਸਕਿਲਡ ਬੰਦਾ ਹੈ ਹਰਭੇਜ। ਅਤੇ ਜੇ ਤੁਸੀਂ ਚਾਹੋ ਤਾਂ ਹਰਭੇਜ ਨਾਲ ਵੀ ਸੰਪਰਕ ਕਰਿਓ, ਹੌਸਲਾ ਵੀ ਦਿਓ ਯਾਰ, ਬੰਦੇ ਦਾ ਦਿਲ ਨਹੀਂ ਟੁੱਟਣਾ ਚਾਹੀਦਾ। ਪਤਾ ਲੱਗੇ ਕਿ ਪੰਜਾਬੀ ਇੱਥੇ ਬੈਠੇ ਆ ਕਿ ਹਾਂ ਯਾਰ ਹਰਭੇਜ ਆਇਆ, ਤੈਨੂੰ ਸਾਂਭਣ ਵਾਲੇ ਬੈਠੇ ਆ, ਤੂੰ ਸਾਡੇ ਬੱਚਿਆਂ ਨੂੰ ਬਹੁਤ ਕਮਾਲ ਦੀ ਹਿਸਟਰੀ ਸਿਖਾਈ ਆ, ਆ ਤੇਰਾ welcome ਕਰਦੇ ਆ ਸੱਜਣੋ, welcome ਕਰਿਓ, ਵਧਾਈਆਂ ਦਿਓ, ਜਿਉਂਦੇ ਰਹੋ।
ਮਿਹਰਬਾਨੀ।